ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ ਜੀ। 11ਵੀਂ ਅਸ਼ਟਪਦੀ ਦੇ 6ਵੇਂ ਪਦ ਦੀ ਵਿਚਾਰ ਆਪਾਂ ਕਰਨੀ ਹੈ। ਪਹਿਲਾਂ ਪਾਠ ਕਰ ਲਈਏ ਜੀ ਆਪਾਂ। ਕਬਹੂੰ ਨਿਰਤ ਕਰੈ ਬਹੁ ਭਾਂਤ, ਕਬਹੂੰ ਸੋਏ ਰਹੈ ਦਿਨ ਰਾਤ। ਕਬਹੂੰ ਮਹਾ ਕ੍ਰੋਧ ਵਿਕਰਾਲ, ਕਬਹੂੰ ਸਰਬ ਕੀ ਹੋਤ ਰਵਾਲ। ਕਬਹੂੰ ਹੋਏ ਬਹੈ ਬੜ ਰਾਜਾ, ਕਬਹੂੰ ਭਿਖਾਰੀ ਨੀਚ ਕਾ ਸਾਜਾ। ਕਬਹੂੰ ਅਪਕੀਰਤ ਮੈਂ ਆਵੈ, ਕਬਹੂੰ ਭਲਾ ਭਲਾ ਕਹਾਵੈ। ਜਿਉ ਪ੍ਰਭ ਰਾਖੈ ਤਿਵ ਹੀ ਰਹੈ, ਗੁਰ ਪ੍ਰਸਾਦ ਨਾਨਕ ਸੱਚ ਕਹੈ। ਇਹ ਹੈ ਜੀ ਛੇਵਾਂ ਪਦ 11ਵੀਂ ਅਸ਼ਟਪਦੀ ਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਕਬਹੂੰ ਨਿਰਤ ਕਰੈ ਬਹੁ ਭਾਂਤ। ਕਹਿੰਦੇ ਜੀਵਨ ਬਹੁਤ ਤਰ੍ਹਾਂ ਦੇ ਨਾਚ ਕਰਦਾ ਗਾ, ਬਹੁਤ ਤਰ੍ਹਾਂ ਦੇ ਨਾਚ ਕਰਦਾ ਜੀ ਬੰਦਾ। ਜੇ ਆਪਾਂ ਨਾਚਾਂ ਦੇ ਉੱਤੇ ਗੱਲ ਕਰਨੀ ਹੋਵੇ ਤਾਂ ਬਹੁਤ ਲੰਮੀ ਹੋ ਜੂ। ਕਿੰਨੀ ਦੁਨੀਆ ਆਪਣੇ ਰੰਗਾਂ ਦੇ ਵਿੱਚ ਮਸਤ ਹੈ ਜੀ, ਕਿੰਨੀ ਦੁਨੀਆ ਇਹ ਨਾਚ ਹੈ ਜਿਹੜੀ ਕਰਦੀ ਫਿਰਦੀ ਹੈ ਜੀ। ਤੇ ਬਾਣੀ ਵਿੱਚ ਇਹ ਵੀ ਲਿਖਿਆ, ਦੁਨੀਆ ਖੇਡਦੀ ਫਿਰਦੀ ਹੈ ਭਾਈ, ਉਹ ਪ੍ਰਮਾਤਮਾ ਖਿਡਾ ਰਿਹਾ ਗਾ। ਬਾਣੀ 'ਚ ਲਿਖਿਆ ਨਾ, ਦਿਵਸ ਰਾਤ ਦੋਏ ਦਾਈ ਦਾਇਆ, ਖੇਲੈ ਸਗਲ ਜਗਤ। ਬਸ ਇਹ ਜਗਤ ਹੈ ਜਿਹੜਾ ਖੇਡ ਰਿਹਾ ਜੀ, ਉਹਦੇ ਹੁਕਮ ਦੇ ਵਿੱਚ ਖੇਡ ਰਿਹਾ, ਪਰਮਾਤਮਾ ਦੇ ਹੁਕਮ ਵਿੱਚ।
ਇਹ ਜੀਵ ਗੁਰੂ ਜੀ ਕਹਿੰਦੇ ਬਹੁਤ ਤਰ੍ਹਾਂ ਦੇ ਨਾਚ ਕਰਦਾ ਹੈ। ਕਬਹੂ ਨਿਰਤ ਕਰੈ ਬਹੁ ਭਾਂਤ। ਕਿੰਨੀ ਦੁਨੀਆ ਆਪਾਂ ਵੇਖਦੇ ਹਾਂ ਵੀ ਕੋਈ ਕਿਸ ਤਰ੍ਹਾਂ ਦੇ ਰੰਗਾਂ ਦੇ ਵਿੱਚ ਮਸਤ ਹੈ, ਕੋਈ ਕਿਸ ਤਰ੍ਹਾਂ ਦੇ ਰੰਗਾਂ ਦੇ ਵਿੱਚ ਮਸਤ ਹੈ ਜੀ। ਸੋ ਗੁਰੂ ਜੀ ਕਹਿੰਦੇ ਕਬਹੂ ਸੋਏ ਰਹੈ ਦਿਨ ਰਾਤ, ਕਦੇ ਦਿਨ ਰਾਤ ਹੀ ਸੁੱਤਾ ਰਹਿੰਦਾ ਗਾ। ਕਈ ਬੰਦੇ ਹੁੰਦੇ ਆ ਨਾ, ਬਸ ਦਿਨੇ ਵੀ ਪਏ ਰਹਿਣਾ, ਰਾਤ ਨੂੰ ਵੀ ਪਏ ਰਹਿਣਾ ਗਾ, ਸੁੱਤੇ ਹੀ ਰਹਿਣਾ ਗਾ ਬਸ। ਠੀਕ ਹੈ, ਸਰੀਰਕ ਨੀਂਦ ਆਪਾਂ ਨੂੰ ਆਉਂਦੀ ਹੈ, ਇਸ ਨੂੰ ਜੇ ਆਪਾਂ ਨਾ ਸੋਈਏ ਨਾ, ਕਹਿੰਦੇ ਵੀ ਨੀਂਦ ਨਾ ਆਵੇ ਤਾਂ ਮਨੁੱਖ ਦਿਮਾਗੀ ਟੈਨਸ਼ਨ ਦਾ ਮਰੀਜ਼ ਬਣ ਜਾਂਦਾ ਹੈ। ਦਿਮਾਗ ਦੇ ਉੱਤੇ, ਪੱਠਿਆਂ ਦੇ ਉੱਤੇ ਬੋਝ ਪੈ ਜਾਂਦਾ ਹੈ, ਕਮਲ ਮਾਰਨ ਲੱਗ ਜਾਂਦਾ ਹੈ, ਬੌੜ ਮਾਰਨ ਲੱਗ ਜਾਂਦਾ, ਬਸ ਪਤਾ ਨਹੀਂ ਲੱਗਦਾ ਵੀ ਮੈਂ ਕੀ ਬੋਲੀ ਜਾਂਦਾ, ਕਿੱਧਰ ਨੂੰ ਤੁਰਿਆ ਜਾਂਦਾ। ਮਨੁੱਖ ਦੇ ਦਿਮਾਗ ਦੇ ਪੱਠੇ ਕੰਮ ਛੱਡ ਜਾਂਦੇ ਆ ਜੀ। ਜਿਹੜੀਆਂ ਦਿਮਾਗ ਦੀਆਂ ਨਾੜਾਂ ਡੀ ਕੰਟਰੋਲ ਵੀ ਕਹਿ ਸਕਦੇ ਹਾਂ ਆਪਾਂ, ਵੀ ਕੰਟਰੋਲ ਤੋਂ ਬਾਹਰ ਹੋ ਜਾਂਦਾ ਬਸ। ਸੋ ਗੁਰੂ ਜੀ ਕਹਿੰਦੇ ਕਦੇ ਇਹ ਦਿਨ ਰਾਤ ਹੀ ਸੁੱਤਾ ਰਹਿੰਦਾ ਗਾ, ਕਦੇ ਚਿੰਤਾ ਦੇ ਵਿੱਚ ਇੰਨਾ ਰੋਗ ਰਸਿਆ ਗਿਆ। ਕਹਿੰਦੇ ਦਿਮਾਗ ਦੇ ਉੱਤੇ ਬੋਝ ਪਤਾ ਕਿਉਂ ਪੈਂਦਾ ਹੈ ਜੀ? ਮਨੋਵਿਗਿਆਨੀ ਗੱਲ ਕਹਿੰਦੇ ਆ, ਕਹਿੰਦੇ ਵੀ ਜੋ ਸਰੀਰ ਹੈ ਸਾਡਾ ਤਨ ਹੈ ਤੇ ਸਾਡਾ ਮਨ ਹੈ, ਇਹਦੇ ਵਿੱਚ ਇੱਕ ਆਤਮਾ ਹੈ। ਤਿੰਨ ਹਿੱਸੇ ਹੈ ਜੀ ਆਪਣੇ ਸਰੀਰ 'ਚ, ਚੇਤੇ ਰੱਖਿਓ ਗੱਲ, ਤਨ, ਮਨ ਤੇ ਆਤਮਾ, ਤਿੰਨ ਹਿੱਸਿਆਂ ਦੇ ਵਿੱਚ ਵੰਡ ਕੀਤੀ ਹੈ ਮਨੋਵਿਗਿਆਨੀਆਂ ਨੇ ਵੀ ਇਹ ਗੱਲ। ਜਿੱਦੇ ਆਤਮਾ ਉਡਾਰੀਆਂ ਮਾਰ ਜਾਂਦੀ ਹੈ ਤੇ ਮਨ ਵੀ ਨਾਲ ਹੀ ਮਰ ਜਾਂਦਾ ਹੈ। ਮਨ ਦੇ ਵਿਚਾਰ ਵੀ, ਮਨ ਦੇ ਵਿਚਾਰ ਨਾਲ ਹੀ ਰਹਿੰਦੇ, ਕਿਉਂਕਿ ਮਨ ਮਰਦਾ ਨਹੀਂ ਆ ਪਿਆ, ਚੇਤੇ ਰੱਖਿਓ। ਮਨ ਕੀ ਹੈ? ਵਿਚਾਰਾਂ ਦਾ ਸੰਗ੍ਰਹਿ ਹੈ। ਇਹ ਹੋਰ ਸਰੀਰ ਦੇ ਵਿੱਚ ਪਰਿਵਰਤ ਹੋ ਜਾਂਦਾ ਬਸ, ਅੱਗੇ ਤਿਆਰ ਹੈ। ਬਾਣੀ 'ਚ ਲਿਖਿਆ ਗੁਰੂ ਸਾਹਿਬ ਜੀ ਨੇ, ਜੇਹੀ ਸੁਰਤ ਤੇਹਾ ਤਿਨ ਰਾਹ। ਜਿਹੋ ਜਿਹੀ ਕਿਸੇ ਦੀ ਸੁਰਤ ਹੈ ਅੰਦਰ, ਜੇ ਜੇ ਖਿਆਲਾਤ ਚੱਲ ਰਹੇ ਹੈ, ਉਹਦੇ ਵਾਸਤੇ ਰਾਹ ਤਿਆਰ ਹੋ ਜਾਂਦਾ ਉਹੋ ਜਿਹੇ ਮਨੁੱਖ ਵਾਸਤੇ। ਸੋ ਮਨੋਵਿਗਿਆਨੀ ਕਹਿੰਦੇ ਆ ਵੀ ਜਦੋਂ ਤਨ ਤੋਂ ਕੋਈ ਮਨ ਤੋਂ ਰੋਗ ਨਾ ਸੰਭਾਲਿਆ ਜਾਂਦਾ ਹੈ, ਪਹਿਲਾਂ ਕਹਿੰਦੇ ਮਨ ਹੈ ਨਾ ਸਾਡਾ, ਜਿਹੜਾ ਮਨ ਦੇ ਵਿਚਾਰ ਹੈ, ਇਹ ਮਨ ਕਹਿੰਦੇ ਰੋਗ ਦੀ ਸੰਭਾਲ ਕਰਦਾ ਪਹਿਲਾਂ। ਪਹਿਲਾਂ ਰੋਗ ਆਪਦੇ ਉੱਤੇ ਹਟਾਉਂਦਾ ਮਨ। ਜਦੋਂ ਇਹ ਤੋਂ ਕਹਿੰਦੇ ਲੋਟ ਨਹੀਂ ਆਉਂਦਾ ਮਨ ਤੋਂ, ਇਹ ਕਹਿੰਦਾ ਲੈ ਵੀ ਭਾਈ ਹੁਣ ਤਨ ਨੂੰ ਵੀ ਦੇ ਦਿਆਂ ਵੰਡ ਕੇ ਮੈਂ। ਫਿਰ ਥੋੜ੍ਹਾ ਹਿੱਸਾ ਕਹਿੰਦੇ ਫਿਰ ਇਹ ਤਨ ਨੂੰ ਦੇ ਦਿੰਦਾ ਹੈ ਤੇ ਤਨ ਦੇ ਉੱਤੇ ਰੋਗ ਪ੍ਰਗਟ ਹੋ ਜਾਂਦਾ ਹੈ। ਜਦੋਂ ਹਰਦਾਸ ਵੈਦ ਨੇ ਗੁਰੂ ਨਾਨਕ ਪਾਤਸ਼ਾਹ ਦੀ ਬਾਂਹ ਫੜੀ ਸੀ ਨਾ ਜੀ, ਉਹ ਵਾਲੀ ਉਹ ਪੰਕਤੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਵੀ ਕੀਤੀ ਵੀ ਹੈ।
ਵੀ ਵੈਦਾ ਵੈਦ ਸਵੈਦ ਤੂੰ ਪਹਿਲਾ ਰੋਗ ਪਛਾਣ, ਪਹਿਲਾ ਰੋਗ ਦੀ ਪਛਾਣ ਕਰ, ਕਿੱਥੋਂ ਉੱਠਿਆ ਰੋਗਾ ਵੈਦ ਏ। ਵੈਦਾ ਇਹ ਰੋਗ ਕਿੱਥੋਂ ਉੱਠਿਆਗਾ? ਪਹਿਲਾ ਰੋਗ ਮਨ ਤੋਂ ਉੱਠਦਾ ਜੀ, ਤਨ ਦੇ ਵਿੱਚ ਬਾਅਦ ਵਿੱਚ ਪ੍ਰਗਟ ਹੋ ਜਾਂਦਾ ਬਸ। ਤੇ ਮਨੋਵਿਗਿਆਨੀ ਇਹ ਗੱਲ ਕਹਿੰਦੇ ਆ, ਜਦੋਂ ਮਨ ਤੋਂ ਕੋਈ ਰੋਗ ਨਾ ਸੰਭਾਲਿਆ ਜਾਵੇ ਤਾਂ ਇਹ ਵੰਡ ਕੇ ਸਰੀਰ ਨੂੰ ਅੱਗੇ ਦੇ ਦਿੰਦਾ ਹੈ ਤੇ ਸਰੀਰ ਤੇ ਰੋਗ ਪ੍ਰਗਟ ਹੋ ਜਾਂਦਾ ਹੈ ਜੀ। ਤੇ ਬਾਣੀ ਕਹਿੰਦੀ ਹੈ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਇਹ ਪੰਕਤੀ ਦੇ ਉੱਤੇ ਨਾ ਜੀ ਜੋ ਸਰਚ ਹੋ ਰਹੀ ਹੈ ਅਮਰੀਕਾ ਦੇ ਸਰਚ ਸੈਂਟਰ ਦੇ ਵਿੱਚ, ਜੋ ਵੱਡਾ ਸੈਂਟਰ ਆ ਨਾ ਅਮਰੀਕਾ ਦਾ, ਵੀ ਇਹ ਸਾਇੰਸ ਇਹ ਗੱਲ ਹਜੇ ਮੰਨਦੀ ਹੈ ਵੀ 80% ਰੋਗ ਆ ਜਿਹੜਾ ਨਾ, 80-85% ਰੋਗ ਇਹ ਮੰਨਦੇ ਆ, ਤੇ 15-20% ਜਿਹੜੇ ਰੋਗ ਆ ਨਾ ਤਕਰੀਬਨ ਕਹਿੰਦੇ ਵੀ ਛੂਤ ਛਾਤ ਅੱਗੇ ਗਾਂਹ ਦੀ ਗਾਂਹ ਫੈਲਣਾ ਸਾਇੰਸ ਇਹ ਮੰਨਦੀ ਹੈ। ਪਰ ਗੁਰਬਾਣੀ ਇਹ ਕਹਿੰਦੀ ਹੈ ਵੀ ਪ੍ਰਮਾਤਮਾ ਨੂੰ ਭੁੱਲ ਕੇ ਹੀ ਰੋਗ ਲੱਗਦੇ ਹੈ ਜੀ। ਮੈਂ ਤੁਹਾਨੂੰ ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲਿਆਂ ਦੇ ਜੀਵਨ ਦੀ ਕਹਾਣੀ ਦੱਸਾਂ ਇੱਕ ਥੋੜ੍ਹੀ ਜਿਹੀ। ਉਹਨਾਂ ਕੋਲੇ ਨਾ ਟੀਬੀ ਦੇ ਮਰੀਜ਼ ਹੁੰਦੇ ਸੀਗੇ ਜੀ, ਟੀਬੀ ਦੇ ਮਰੀਜ਼ ਉਹਨਾਂ ਕੋਲੇ ਹੋਣੇ। ਜਿਹੜੀ ਟੀਬੀ ਹੈ ਇਹ ਆਪ ਜੀ ਨੂੰ ਪਤਾ ਹੈ ਵੀ ਜੇ ਆਪਾਂ ਮੂੰਹ ਨਾ ਢੱਕੀਏ, ਹੱਥ ਜਿਹੜੇ ਉਹਦੇ ਉੱਤੇ ਦਸਤਾਨੇ ਨਾ ਚੜ੍ਹਾਈਏ ਤਾਂ ਅੱਗੇ ਹੋਣ ਦਾ ਖਤਰਾ ਰਹਿੰਦਾ ਗਾ, ਡਾਕਟਰ ਇਹ ਕਹਿੰਦੇ ਆ। ਪਰ ਇਤਿਹਾਸ ਪੜ੍ਹ ਕੇ ਵੇਖ ਲਓ ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲਿਆਂ ਦਾ, ਨਾ ਕਦੇ ਦਸਤਾਨਾ ਚੜ੍ਹਾਇਆ ਸੀ ਹੱਥ ਤੇ, ਨਾ ਕਦੇ ਮੂੰਹ ਬੰਨ੍ਹਿਆ ਸੀ। ਬਥੇਰਾ ਕਹਿੰਦੇ ਸੀ ਡਾਕਟਰ ਤੁਹਾਨੂੰ ਬਿਮਾਰੀ ਲੱਗ ਜਾਊਗੀ। ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ ਕਹਿੰਦੇ ਬਿਮਾਰੀਆਂ ਲਾਉਣ ਵਾਲਾ ਉਹ ਅੰਦਰ ਬੈਠਾ ਗਾ, ਜੇ ਬਿਮਾਰੀ ਲਾਉਣੀ ਤਾਂ ਲੱਗ ਜੇ, ਕੋਈ ਗੱਲ ਨਹੀਂ, ਤਨ ਦੇ ਠੀਕਰੇ ਨੇ ਇੱਕ ਦਾ ਫੁੱਟਣਾ ਹੀ ਹੈ। ਕਦੇ ਵੀ ਰੋਗ ਨਹੀਂ ਉਹਨਾਂ ਨੂੰ ਲੱਗਿਆ ਸੀ ਟੀਬੀ ਦਾ ਰੋਗ, ਕਿਉਂਕਿ ਮਨ ਇੰਨਾ ਮਜ਼ਬੂਤ ਸੀ, ਨਾਮ ਬਾਣੀ ਪਰਮੇਸ਼ਰ ਦੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਇੱਕ ਮਿੱਕ ਸੀ ਜੀ। ਪਰਮਾਤਮਾ ਦਾ ਨਾਮ ਭਜਨ ਬੰਦਗੀ ਵਿੱਚ ਐ ਰੰਗੀ ਰੂਹ ਸੀ ਜੀ। ਕਿਉਂ ਰੱਬ ਨੂੰ ਭੁੱਲ ਕੇ ਹੀ ਰੋਗ ਲੱਗਦੇ। ਬਾਣੀ ਕਹਿੰਦੀ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਉਹਦੀ ਯਾਦ ਭੁੱਲ ਜਾਣਾ ਹੀ, ਆਖਾਂ ਜੀਵਾਂ ਵਿਸਰੈ ਮਰ ਜਾਉ। ਮੌਤ ਕੀ ਹੈ ਜੀ? ਪਰਮਾਤਮਾ ਦਾ ਭੁੱਲ ਜਾਣਾ ਬਸ, ਹੋਰ ਕੋਈ ਮੌਤ ਨਹੀਂ। ਕਹਿੰਦੇ ਪਰਮਾਤਮਾ ਦੀ ਯਾਦ ਮਨ ਵਿੱਚੋਂ ਭੁੱਲ ਗਈ, ਮੌਤ ਹੋ ਗਈ ਬੰਦੇ ਦੀ ਬਸ ਨਾਲ ਦੀ ਨਾਲ। ਆਖਾਂ ਜੀਵਾਂ ਵਿਸਰੈ, ਆਪਾਂ ਰਹਿਰਾਸ ਸਾਹਿਬ ਚ ਨਿੱਤ ਪੜ੍ਹਦੇ ਹਾਂ ਜੀ ਬਾਣੀ ਪੰਕਤੀ ਏ, ਆਖਾਂ ਜੀਵਾਂ ਵਿਸਰੈ ਮਰ ਜਾਉ। ਜੇ ਆਖਦਾ ਆਖ ਰਿਹਾ ਤੇਰੀ ਯਾਦ ਹੈ ਮਾਲਕ ਦੀ ਮਨ ਵਿੱਚ ਤਾਂ ਜਿਉਣਾ ਗਾ, ਜੇ ਨਾ ਭੁੱਲ ਗਈ ਤੇਰੀ ਯਾਦ ਮੌਤ ਹੋ ਗਈ ਮੇਰੀ ਨਾਲ ਦੀ ਨਾਲ। ਸੋ ਇਹ ਗੁਰੂ ਜੀ ਕਹਿੰਦੇ ਕਦੇ ਦਿਨ ਰਾਤ ਹੀ ਸੁੱਤਾ ਰਹਿੰਦਾ ਹੈ ਜੀ। ਕਬਹੂ ਮਹਾ ਕ੍ਰੋਧ ਵਿਕਰਾਲ, ਕਦੇ ਕਹਿੰਦੇ ਵੀ ਇਹ ਕ੍ਰੋਧ ਦੇ ਵਿੱਚ ਭਿਆਨਕ ਰੂਪ ਹੋ ਜਾਂਦਾ ਹੈਗਾ, ਮਹਾ ਕ੍ਰੋਧ ਵਿਕਰਾਲ। ਕਹਿੰਦੇ ਨਾ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਹਿੰਦੇ ਵੀ ਜਿਹਦੇ ਅੰਦਰ ਕ੍ਰੋਧ ਹੁੰਦਾ ਨਾ, ਕ੍ਰੋਧ, ਬਾਣੀ ਨੇ ਉਹਨੂੰ ਚੰਡਾਲ ਵੀ ਆਖਿਆ ਜੀ। ਚੰਡਾਲ, ਚੰਡਾਲ ਕੀ ਹੁੰਦਾ ਗਾ? ਉਹ ਧੱਕਾ ਕਰਨਾ, ਚੁੰਬੜਦਾ ਕਿਸੇ ਨੂੰ। ਤੇ ਕਹਿੰਦੇ ਜਦੋਂ ਬੰਦੇ ਅੰਦਰ ਕ੍ਰੋਧ ਆ ਜਾਂਦਾ ਨਾ, ਤੇ ਕਈ ਵਾਰੀ ਆਪਦੇ ਕੱਪੜੇ ਪਾੜ ਦਿੰਦਾ ਹੈ, ਦੰਦ ਕਰੀਚ ਜਾਂਦਾ ਹੈ ਤੇ ਆਪਦੇ ਦੰਦ ਹੀ ਤੋੜ ਦਿੰਦਾ ਕਈ ਵਾਰ, ਆਪਦੇ ਨਹੁੰ ਮਾਰ ਲੈਂਦਾ ਹੈ ਜਾਂ ਦੂਜੇ ਦਾ ਚੱਕ ਕੇ ਕੁਛ ਮਾਰਦਾ, ਵੇਂਹਦੇ ਨਹੀਂ ਵੀ ਹੱਥ ਵਿੱਚ ਕੀ ਹੈ ਮੇਰੇ, ਕਿਹੜਾ ਹਥਿਆਰ ਹੈਗਾ, ਨਾ ਵੇਖਦੇ ਨਹੀਂ ਗਾ। ਸੋ ਗੁਰੂ ਜੀ ਕਹਿੰਦੇ ਵੀ ਕ੍ਰੋਧ ਦੇ ਵਿੱਚ ਮਨੁੱਖ ਦੇ ਨਾ ਕਹਿੰਦੇ ਵੀ ਸੈੱਲ ਹੈ ਜਿਹੜੇ ਉਹ ਮੱਚ ਜਾਂਦੇ ਆ ਜੀ। ਤੇ ਬਾਣੀ ਵਿੱਚ ਸੰਸਕ੍ਰਿਤ ਦੇ ਵਿੱਚ ਗੁਰੂ ਸਾਹਿਬ ਜੀ ਨੇ ਦਰਜ ਕੀਤਾ, ਹੇ ਕਲ ਮੂਲ ਕ੍ਰੋਧ ਕਦੰਚ ਕਰਨਾ ਨਾ ਉਪਰਜਤੇ। ਕਹਿੰਦੇ ਜਿਹੜਾ ਲੜਾਈ ਝਗੜਿਆਂ ਦੀ ਜੜ ਹੈ ਨਾ ਜਿਹੜੀ ਕ੍ਰੋਧ ਹੈ ਪਿਆਰਿਓ। ਹੁਣ ਕ੍ਰੋਧ ਦੇ ਵਿੱਚ ਵੇਖਦੇ ਹਾਂ ਆਪਾਂ ਕਿੰਨੇ ਘਰ ਬਰਬਾਦ ਹੋ ਗਏ ਕ੍ਰੋਧ ਦੇ ਵਿੱਚ। ਕ੍ਰੋਧ ਆਇਆ, ਸਪਰੇਅ ਦਾ ਡੱਬਾ ਚੱਕ ਲਿਆ, ਕਿਉਂਕਿ ਸੋਚਣ ਸ਼ਕਤੀ ਮਨੁੱਖ ਦੀ ਕਹਿੰਦੇ ਜ਼ੀਰੋ ਤੇ ਆ ਜਾਂਦੀ ਹੈ। ਸੋਚਦੇ ਨਹੀਂ ਵੀ ਜੀਵਨ ਤਾਂ ਜਾ ਰਿਹਾ, ਮੇਰੇ ਮਗਰ ਬੱਚੇ ਵੀ ਹੈ, ਮੇਰੀ ਘਰ ਵਾਲੀ ਹੈ, ਮੇਰੇ ਮਾਤਾ ਪਿਤਾ ਰੁੱਲ ਜਾਣਗੇ ਤਾਂ ਮਗਰ, ਕੌਣ ਉਹਨਾਂ ਨੂੰ ਕਮਾਈ ਦਾ ਜਿਹੜਾ ਸਾਧਨ ਕਿਵੇਂ ਬਣੂਗਾ, ਸੋਚਦਾ ਨਹੀਂ ਜੀ ਮਨੁੱਖ। ਕਹਿੰਦੇ ਕ੍ਰੋਧ ਦੇ ਵਿੱਚ ਮਨੁੱਖ ਦੇ ਸੈੱਲ ਮੱਚ ਜਾਂਦੇ ਹੈ। ਤੇ ਇੱਥੋਂ ਤੱਕ ਵੀ ਖੋਜ ਹੋ ਚੁੱਕੀ ਹੈ ਵੀ ਕੈਂਸਰ ਦਾ ਕਾਰਨ, ਜਿਹੜੇ ਬੰਦੇ ਕਹਿੰਦੇ ਕਿ ਤਾਂ ਨਸ਼ਾ ਹੀ ਨਹੀਂ ਕਰਦੇ ਸੀ, ਵੀ ਇਹ ਔਰਤਾਂ ਦੇ ਵਿੱਚ ਕਿੱਥੋਂ ਆ ਗਿਆ ਜੀ ਕੈਂਸਰ? ਕੈਂਸਰ ਦਾ ਕਾਰਨ ਕ੍ਰੋਧ ਵੀ ਹੈ ਜੀ, ਕਿਉਂਕਿ ਦਿਮਾਗ ਦੇ ਸੈੱਲ ਹੈ ਜਿਹੜੇ ਸਾਡੇ ਰੈੱਡ ਸੈੱਲ ਤੇ ਵਾਈਟ ਸੈੱਲ, ਇਹ ਮਿਲ ਕੇ ਸਰੀਰ ਦਾ ਬੈਲੈਂਸ ਬਣਾਉਂਦੇ ਹੈ। ਜਦੋਂ ਕਹਿੰਦੇ ਕ੍ਰੋਧ ਆਉਂਦਾ ਹੈ ਤੇ ਮਨੁੱਖ ਦੇ ਰੈੱਡ ਸੈੱਲ ਜਿਹੜੇ ਇਹ ਮੱਚ ਜਾਂਦੇ ਆ ਜੀ, ਲਾਲ ਸੈੱਲ ਜਿਹਨੂੰ ਕਹਿ ਦਿੰਦੇ ਆਪਾਂ ਰੈੱਡ ਸੈੱਲ, ਇਹ ਸੈੱਲ ਮੱਚ ਜਾਂਦੇ ਆ ਦਿਮਾਗ ਦੇ ਵਿੱਚ ਤੇ ਕਹਿੰਦੇ ਉਹ ਦੌਰਾ ਕਰਦੇ ਆ। ਹੁਣ ਬਰੀਕ ਨਾੜਾਂ ਇੰਨੀਆਂ ਵੀ ਵਾਲ ਵਾਲ ਜਿੰਨੀਆਂ ਬਰੀਕ ਆ ਨਾੜਾਂ ਦਿਮਾਗ ਦੀਆਂ, ਤੇ ਜਦੋਂ ਉਹ ਮੱਚੇ ਹੋਏ ਸੈੱਲ ਖੂਨ 'ਚ ਦੌਰਾ ਕਰਦੇ ਆ ਤੇ ਨਾੜ ਦੇ ਵਿੱਚ ਕਹਿੰਦੇ ਜੰਮ ਜਾਂਦੇ ਆ ਤੇ ਉੱਥੋਂ ਗੰਢ ਬਣਨੀ ਸ਼ੁਰੂ ਹੋ ਜਾਂਦੀ ਹੈ, ਐਂ ਰੋਗ ਸ਼ੁਰੂ ਹੁੰਦੇ ਆ ਪਿਆਰਿਓ। ਗੁਰੂ ਦੀ ਬਾਣੀ ਪਰਮ ਵਿਗਿਆਨੀ ਸੀ ਗੁਰੂ ਨਾਨਕ ਪਾਤਸ਼ਾਹ। ਗੁਰੂ ਨਾਨਕ ਪਾਤਸ਼ਾਹ ਨੇ ਇਹ ਕਿੰਨੇ ਸੌ ਸਾਲ ਪਹਿਲਾਂ ਗੱਲ ਦੱਸ ਦਿੱਤੀ ਸੀ, ਭਾਈ ਸਭ ਲੜਾਈ ਝਗੜਿਆਂ ਦੀ ਜੜ ਤੇ ਸਰੀਰ ਨੂੰ ਰੋਗ ਲੱਗਣ ਦੀ ਜੜ ਕ੍ਰੋਧ ਪੈਦਾ ਹੁੰਦਾ ਹੈ ਜੀ। ਕ੍ਰੋਧ ਤੋਂ ਬਹੁਤ ਰੋਗ ਲੱਗਦੇ ਆ ਜੀ। ਸੋ ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਕਦੇ ਕ੍ਰੋਧੀ ਜੀਵਨ ਬਣ ਜਾਂਦਾ ਮਾਲਕ ਜੀ ਮੇਰਾ, ਭਿਆਨਕ ਰੂਪ ਹੋ ਜਾਂਦਾ ਮਨੁੱਖ ਦਾ, ਸੋਚਦਾ ਹੀ ਨਹੀਂ ਗਾ, ਦੰਦ ਕਰੀਚੀ ਜਾਂਦਾ ਹੈ। ਬੱਚੇ ਵੀ, ਜਿਹੜਾ ਬੰਦਾ ਕ੍ਰੋਧੀ ਹੁੰਦਾ, ਇਹ ਗੱਲ ਚੇਤੇ ਰੱਖਿਓ, ਬੱਚੇ ਵੀ ਡਰਦੇ ਆ, ਉਹਦੇ ਨੇੜੇ ਨਹੀਂ ਜਾਂਦੇ ਛੇਤੀ ਕਿਤੇ। ਘਰ 'ਚ ਵੇਖ ਲਓ ਭਲਾ ਤੁਸੀਂ, ਕ੍ਰੋਧੀ ਬੰਦੇ ਕੋਲੇ ਬੱਚਾ ਨਾ ਖੇਡਣ ਜਾਊਗਾ ਨਾ, ਮਤਲਬ ਹੀ ਕੋਈ ਨਹੀਂ।
ਕਿਉਂ ਉਹਦਾ ਚਿਹਰਾ ਬੱਚਿਆਂ ਦੇ ਅੰਦਰ ਭਿਆਨਕ ਰੂਪ ਧਾਰਨ ਕਰ ਜਾਂਦਾ ਵੀ ਇਹ ਤਾਂ ਬੰਦਾ ਡਰਾਉਣ ਵਾਲਾ ਹੀ ਆ ਬਸ, ਇਹਦੇ ਕੋਲੇ ਨਹੀਂ ਜਾਣਾ ਆਪਾਂ। ਕ੍ਰੋਧੀ ਬੰਦੇ ਕੋਲੇ ਬੱਚਾ ਛੇਤੀ ਕਿਤੇ ਬੁੱਕਲ 'ਚ ਨਾ ਜਾਊਗਾ ਜੀ। ਆਪਾਂ ਸਾਰੇ ਪਰਿਵਾਰ ਵਾਲੇ ਬੱਚਿਆਂ ਵਾਲੇ ਬੈਠੇ ਆਂ, ਕ੍ਰੋਧੀ ਬੰਦੇ ਕੋਲੇ ਜੇ ਕ੍ਰੋਧੀ ਮਾਂ ਆ ਗਈ, ਬੱਚਾ ਉਹ ਤੋਂ ਡਰੂਗਾ ਵਾਹ ਲੱਗਦੀ। ਜੇ ਕ੍ਰੋਧੀ ਪਿਓ ਹੈ, ਕੋਈ ਘਰ ਦੇ ਵਿੱਚ ਹੋਰ ਹੈ, ਕ੍ਰੋਧੀ ਬੰਦੇ ਕੋਲੇ ਬੱਚਾ ਨਾ ਖੇਡੂਗਾ। ਜਿਹੜਾ ਪਿਆਰ ਕਰੂਗਾ, ਲਾਡ ਕਰੂਗਾ, ਬੱਚਾ ਉਹਦਾ ਹੀ ਬਣਦਾ ਹੁੰਦਾ ਜੀ। ਸਰੋਹ ਵਿਚਾਰ। ਕਬਹੂ ਸਰਬ ਕੀ ਹੋਤ ਰਵਾਲ। ਕਦੇ ਮਾਲਕ ਜੀ ਕਹਿੰਦੇ ਸਾਰਿਆਂ ਦੇ ਪੈਰਾਂ ਦੀ ਖਾਕ ਹੋ ਜਾਂਦਾ ਹੈ। ਜੇ ਮਨ ਦੀ ਅਵਸਥਾ ਦੀ ਗੱਲ ਹੋ ਰਹੀ ਨਾ ਅੰਦਰ ਦੀ ਜੀ, ਕਦੇ ਸਾਰਿਆਂ ਦੀ ਪੈਰਾਂ ਦੀ ਖਾਕ ਬਣ ਜਾਂਦਾ ਹੈ। ਕਬਹੂ ਹੋਏ ਵਹਿ ਵਡ ਰਾਜਾ। ਕਦੇ ਕਹਿੰਦੇ ਕਦੇ ਕਦੇ ਇਹ ਵੱਡਾ ਰਾਜਾ ਬਣ ਕੇ ਬੈਠ ਜਾਂਦਾ ਹੈ, ਦਾਤਾ ਬਣ ਕੇ ਬਹਿ ਜਾਂਦਾ ਹੈ ਵੀ ਮੈਂ ਲੋਕਾਂ ਨੂੰ ਦਾਤ ਦਿੰਨਾ ਗਾ। ਕਬਹੂ ਭਿਖਾਰੀ ਨੀਚ ਕਾ ਸਾਜਾ। ਕਦੇ ਕਹਿੰਦੇ ਵੀ ਇਹ ਮੰਗਤੇ ਦਾ ਬਾਣਾ ਪਹਿਨ ਲੈਂਦਾ ਹੈ, ਮੰਗਤਾ ਬਣ ਜਾਂਦਾ ਹੈ, ਮੰਗਤੇ ਵਾਲਾ ਭੇਸ ਬਣਾ ਲੈਂਦਾ ਹੈ। ਕਬਹੂ ਭਿਖਾਰੀ ਨੀਚ ਕਾ ਸਾਜਾ, ਪਹਿਨ ਵੀ ਸਰੀਰ ਉੱਤੇ ਮੰਗਤਿਆਂ ਵਾਲੇ ਕੱਪੜੇ ਪਾ ਲੈਂਦਾ ਹੈ। ਕਬਹੂ ਅਪਕੀਰਤ ਮੈਂ ਹਾਵੈ। ਕਦੇ ਇਹ ਨਿੰਦਿਆ ਵਿੱਚ ਪ੍ਰਵਿਰਤ ਹੋ ਜਾਂਦਾ। ਗੁਰੂ ਜੀ ਕਹਿੰਦੇ ਅਪਕੀਰਤ, ਦੂਜੇ ਦੀ ਜੋ ਭੈੜੀ ਬਿਰਤੀ ਹੈ ਜਿਹੜੀ, ਉਸ ਨੂੰ ਲੋਕਾਂ ਵਿੱਚ ਉਜਾਗਰ ਕਰਨਾ, ਬਸ ਦੂਜੇ ਲੋਕਾਂ ਦੇ ਔਗਣ ਹੀ ਚਿਥਾਰਨੇ ਹੈ। ਨਿੰਦਿਆ ਦਾ ਸੁਭਾਅ ਕੀ ਹੈ ਜੀ? ਦੂਸਰੇ ਮਨੁੱਖ ਦੀ ਜਿਹੜੀ ਬੁਰਾਈ ਹੈ ਬਸ ਉਹੀ ਲੋਕਾਂ ਕੋਲ ਦੱਸਣੀ ਹੈ, ਚੰਗਾ ਗੁਣ ਨਹੀਂ ਦੱਸਣਾ, ਬੁਰਾਈ ਦੱਸਣੀ ਹੈ ਬਸ। ਲੋਕਾਂ ਦੇ ਵਿੱਚ ਬੁਰਾਈ ਹੈ ਜਿਹੜੀ ਉਹ ਪ੍ਰਗਟ ਕਰਨੀ ਹੈ। ਕਬਹੂ ਭਲਾ ਭਲਾ ਕਹਾਵੈ। ਕਦੇ ਇਹ ਗੁਰੂ ਜੀ ਕਹਿੰਦੇ ਬਹੁਤ ਚੰਗਾ ਬਣ ਕੇ ਬਹਿ ਜਾਂਦਾ ਵੀ ਮੈਂ ਤਾਂ ਬਹੁਤ ਚੰਗਾ ਹਾਂ, ਬਹੁਤ ਚੰਗਾ ਹਾਂ। ਜਿਉ ਪ੍ਰਭ ਰਾਖੈ ਤਿਵ ਹੀ ਰਹੈ। ਜਿਵੇਂ ਅਕਾਲ ਪੁਰਖ ਵਾਹਿਗੁਰੂ ਰੱਖਦਾ, ਗੁਰੂ ਜੀ ਕਹਿੰਦੇ ਤਿਵੇਂ ਹੀ ਜੀਵ ਰਹਿੰਦਾ ਭਾਈ। ਜਿੱਥੇ ਉਹ ਪ੍ਰਮਾਤਮਾ ਰੱਖਦਾ, ਗੁਰ ਪ੍ਰਸਾਦ ਨਾਨਕ ਸੱਚ ਕਹੈ। ਗੁਰੂ ਦੀ ਕਿਰਪਾ ਨਾਲ ਹੁਣ ਗੁਰੂ ਜੀ ਕਹਿੰਦੇ ਇਹ ਮੈਂ ਤੁਹਾਨੂੰ ਸੱਚ ਬਿਆਨ ਕਰ ਰਿਹਾ। ਇਹ ਸੱਚ ਤੁਹਾਡੇ ਸਾਹਮਣੇ ਲੋਕੋ ਮੈਂ ਪੇਸ਼ ਕੀਤਾ ਗਾ ਕਿ ਤੁਸੀਂ ਅਕਾਲ ਪੁਰਖ ਸੱਚ ਜੋ ਪ੍ਰਮਾਤਮਾ ਹੈ ਹੀ ਸੱਚ ਆ ਨਾ, ਅਕਾਲ ਪੁਰਖ ਵਾਹਿਗੁਰੂ ਸੱਚ ਹੈਗਾ। ਪ੍ਰਮਾਤਮਾ ਦਾ ਰੂਪ ਕੀ ਹੈ ਜੀ? ਸੱਚ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪ੍ਰਮਾਤਮਾ ਦਾ ਸਰੂਪ ਕੀ ਹੈ? ਉਹ ਜਦੋਂ ਕੁਝ ਵੀ ਨਹੀਂ ਸੀ ਉਦੋਂ ਵੀ ਸੱਚ ਸੀ, ਜਦੋਂ ਯੁੱਗਾਂ ਦੀ ਆਰੰਭਤਾ ਹੋ ਗਈ ਜੁਗਾਦ ਸੱਚ, ਉਦੋਂ ਵੀ ਸੱਚ ਸੀ। ਜੁਗਾਦ ਸੱਚ ਹੈ ਭੀ ਸੱਚ, ਹੁਣ ਵੀ ਸੱਚ ਹੈ, ਤੇ ਨਾਨਕ ਹੋਸੀ ਭੀ ਸੱਚ।
ਜਦੋਂ ਕੁਝ ਵੀ ਨਾ ਹੋਇਆ, ਆਉਣ ਵਾਲੇ ਸਮੇਂ ਦੀ ਗੱਲ, ਉਦੋਂ ਵੀ ਪਰਮਾਤਮਾ ਸੱਚ ਰਹੂਗਾ। ਤੇ ਜਿਹੜੇ ਮਨੁੱਖ ਸੱਚ ਨਾਲ ਜੁੜ ਜਾਂਦੇ ਪਿਆਰਿਓ, ਉਹ ਸੱਚੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਜੁੜ ਜਾਂਦੇ ਆ ਜੀ। ਉਹ ਫਿਰ ਸਾਰੀ ਮਨੁੱਖਤਾ ਨਾਲ ਪਿਆਰ ਕਰਦੇ ਆ, ਕਿਸੇ ਨਾਲ ਵੀ ਉਹਨਾਂ ਦੀ ਵੈਰ ਵਿਰੋਧਤਾ ਜਿਹੜੀ ਉਹ ਨਹੀਂ ਰਹਿੰਦੀ, ਕਿਉਂਕਿ ਉਹ ਪਰਮਾਤਮਾ ਦੇ ਸਰੂਪ ਨੂੰ ਪਿਆਰ ਕਰਨ ਲੱਗ ਜਾਂਦੇ ਆ ਜੀ। ਪਰਮਾਤਮਾ ਦਾ ਸਰੂਪ ਜੋ ਸਭ ਦੇ ਵਿੱਚ ਸਮਾਇਆ ਹੋਇਆ ਜੀ, ਉਹਦੇ ਨਾਲ ਜੁੜ ਜਾਂਦੇ ਆ। ਤੇ ਨਹੀਂ ਮਨੁੱਖ ਦੇ ਅੰਦਰ ਤਾਂ ਇੰਨੀ ਈਰਖਾ ਵੈਰ ਵਿਰੋਧਤਾ ਹੈ ਵੀ ਇੱਕ ਦੂਜੇ ਨੂੰ ਗੱਲ ਵੀ ਨਹੀਂ ਦੱਸਦੇ। ਮੇਰੇ ਵਿੱਚੋਂ ਗੱਲ ਯਾਦ ਆ ਗਈ, ਕਹਿੰਦੇ ਨਾ ਬੰਦਾ ਕੀੜੀਆਂ ਤੋਂ ਸਿੱਖ ਲਏ। ਕਹਿੰਦੇ ਜਦੋਂ ਕੀੜੀ ਨੂੰ ਗੰਧ ਆ ਜਾਂਦੀ ਹੈ ਨਾ, ਪਤਾ ਲੱਗ ਜਾਂਦਾ ਵੀ ਇੱਧਰਲੇ ਪਾਸੇ ਹੁਣ ਕੋਈ ਚੀਜ਼ ਪਈ ਆ ਆਪਣੇ ਖਾਣ ਵਾਲੀ। ਕਹਿੰਦੇ ਜਦੋਂ ਉਹਨੂੰ ਵਾਸ਼ਨਾ ਆ ਗਈ, ਆਪਣੇ ਨਾਲ ਦੀਆਂ ਕਈ ਸੌ ਜਾਂ ਹਜ਼ਾਰਾਂ ਵਿੱਚ ਵੀ ਗਿਣਤੀ ਹੁੰਦੀ ਕੀੜੀਆਂ ਦੀ, ਹਜ਼ਾਰਾਂ ਕੀੜੀਆਂ ਲੈ ਕੇ ਕਹਿੰਦੇ ਉੱਥੇ ਉਹ ਚੀਜ਼ ਕੋਲੇ ਪਹੁੰਚ ਜਾਂਦੀ ਹੈ ਗੰਧ ਵਾਲੀ ਥਾਂ ਦੇ ਉੱਤੇ। ਤੇ ਬੰਦੇ ਦਾ ਸੁਭਾਅ ਕੀ ਹੈ ਸਾਡਾ ਜੀ, ਬੰਦੇ ਨੂੰ ਪਤਾ ਲੱਗ ਜੇ ਨਾ ਮਾੜਾ ਜਿਹਾ ਵੀ ਇੱਥੋਂ ਚੰਗਾ ਕੋਈ ਕਮਾਈ ਹੋਊਗੀ, ਬੰਦਾ ਕਹਿੰਦਾ ਸੀਕਰੇਟ ਹੈ, ਭਰਾ ਨੂੰ ਨਹੀਂ ਦੱਸਣਾ ਯਾਰ, ਪਤਾ ਨਾ ਲੱਗਣ ਦੇਣਾ, ਨਾ ਯਾਰ ਪਤਾ ਨਹੀਂ ਲੱਗਣ ਦੇ, ਵੇਖੀ ਕਿਤੇ ਗੱਲ ਨਾ ਦੱਸਦੀ ਗਾਂਹ, ਸੀਕਰੇਟ ਗੱਲ ਰੱਖਣੀ ਹੈ, ਆਪਣੀ ਬਿਰਤੀ ਇਹ ਹੈ। ਉਹ ਕਹਿੰਦੇ ਉਹ ਕੀੜੀਆਂ ਤੋਂ ਸਿੱਖ ਲਾ, ਸ਼ੇਖ ਸਾਦੀ ਸਾਹਿਬ ਕਹਿੰਦੇ ਕੀੜੀਆਂ ਤੋਂ ਸਿੱਖ ਲਾ, ਕਹਿੰਦੇ ਉਹ ਕੀੜੀਆਂ ਬੈਠੀਆਂ ਵੇਖ, ਕਹਿੰਦੇ ਸਾਰਾ ਭੌਣ ਹੀ ਇੱਕ ਥਾਂ ਤੇ ਇਕੱਠਾ ਹੋ ਜਾਂਦਾ ਹੈ, ਗੰਧ ਮਿਲ ਗਈ ਜਿੱਥੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਆਪਾਂ ਨੂੰ ਚੀਜ਼ ਖਾਣ ਵਾਲੀ ਮਿਲ ਗਈ ਹੈ। ਕੀੜੀਆਂ ਤੋਂ ਸਿੱਖ ਲਾ ਬੰਦਿਆ। ਬੰਦਾ ਦੂਜੇ ਦਾ ਹੱਕ ਮਾਰ ਕੇ ਰਾਜੀ, ਕਹਿੰਦਾ ਕਿਸੇ ਨੂੰ ਪਤਾ ਨਾ ਲੱਗ ਜੇ, ਪਤਾ ਹੀ ਨਾ ਲੱਗ ਜੇ ਕਿਸੇ ਨੂੰ। ਪਟਵਾਰੀ ਨਾਲ ਗਾਂਢਾ ਤੋਪਾ ਕਰਕੇ ਕਹਿੰਦਾ ਯਾਰ ਭਰਾ ਦੀ ਜ਼ਮੀਨ ਸਾਂਝੇ ਖਾਤੇ 'ਚ ਨਾ ਥੋੜ੍ਹੀ ਜਿਹੀ ਵੱਧ ਪਈ ਆ ਤੇ ਯਾਰ ਮੇਰੇ ਨਾਲ ਚੜਾ ਦੇ ਯਾਰ, ਆਹੀ ਆ ਨਾ, ਕਹਿੰਦਾ ਹੱਕ ਬਰਾਬਰ ਨਾ ਮਿਲ ਜੇ। ਉਹ ਕੀੜੀਆਂ ਸਿੱਖ ਲਓ, ਕਹਿੰਦੇ ਸ਼ੇਖ ਸਾਦੀ ਸਾਹਿਬ ਕਹਿੰਦੇ ਕੀੜੀਆਂ ਤੋਂ, ਕੀੜੀਆਂ ਬਰਾਬਰ ਖਾਈ ਜਾਂਦੀਆਂ ਵੰਡ ਕੇ। ਕਈ ਤਾਂ ਮੰਨ ਲਓ ਵੀ ਜਿਹੜੀ ਮੁਰਦਾਰ ਚੀਜ਼ ਹੁੰਦੀ ਹੈ ਨਾ, ਪੰਜ ਪੰਜ ਛੇ ਛੇ ਕੀੜੀਆਂ ਇਕੱਠੀਆਂ ਲੱਗ ਕੇ ਆਪਣੇ ਤੋਂ ਭਾਰੀ ਚੀਜ਼ ਆਪਦੇ ਭੌਣ ਕੰਨੀ ਨੂੰ ਲਈ ਜਾਂਦੀਆਂ ਹੁੰਦੀਆਂ। ਕਦੇ ਸਿੱਖਿਆ ਲੈਤੀ ਇਹਨਾਂ ਚੀਜ਼ਾਂ ਤੋਂ ਜੀ ਆਪਾਂ ਵੀ ਭਾਈ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਸਭ ਦਾ ਬਰਾਬਰ ਹੱਕ ਰੱਖਣਾ ਚਾਹੀਦਾ। ਤੇ ਬੰਦਾ ਕਹਿੰਦਾ ਮੈਂ ਹੀ ਖਾ ਜਾਂ, ਬਸ ਮੈਂ ਹੀ ਖਾ ਜਾਂ। ਸੋ ਗੁਰੂ ਨਾਨਕ ਪਾਤਸ਼ਾਹ ਦੇ ਇਸ ਮਹਾਨ ਗਿਆਨ ਨੂੰ ਆਪਦੇ ਜੀਵਨ ਵਿੱਚ ਲਾਗੂ ਕਰੀਏ ਭਾਈ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।